ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸੂਬੇ ਭਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਨਸ਼ਾ ਤਸਕਰਾਂ ਦੇ ਉੱਤੇ ਗਾਜ ਡਿੱਗਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਗੜਸ਼ੰਕਰ ਦੇ ਪਿੰਡ ਬਸਤੀ ਸੈਂਸੀਆ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨਸ਼ਾ ਤਸਕਰਾਂ ਦੇ ਗੈਰ ਕਾਨੂੰਨੀ ਪੈਸਿਆਂ ਦੇ ਨਾਲ, ਤਸਕਰੀ ਦੇ ਪੈਸਿਆਂ ਨਾਲ ਬਣਾਏ ਮਕਾਨ ਦੇ ਉੱਤੇ ਜੋ ਹੈ ਪੁਲਿਸ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਹੈ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਗੜਸ਼ੰਕਰ ਦੇ ਪਿੰਡ ਬਸਤੀ ਸੈਂਸੀਆ ਤੇ, ਜਿੱਥੇ ਕਿ ਮੌਕੇ ਤੇ ਖੁਦ ਐਸਐਸਪੀ ਸੰਦੀਪ ਕੁਮਾਰ ਮਲਿਕ ਵੀ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਪੂਰੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਅਤੇ ਇਸ ਪੂਰੇ ਆਪਰੇਸ਼ਨ ਵੇਲੇ ਉਹ ਉੱਥੇ ਹੀ ਮੌਜੂਦ ਰਹੇ, ਜਿੱਥੇ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਉੱਥੇ ਹੀ ਉਹਨਾਂ ਦੇ ਗੈਰ ਕਾਨੂੰਨੀ ਢੰਗ ਨਾਲ ਬਣਾਏ ਹੋਏ ਮਕਾਨਾਂ ਦੇ ਉੱਤੇ ਵੀ ਸ਼ਿਕੰਜਾ ਕੱਸਦੇ ਹੋਏ ਪੁਲਿਸ ਤੇ ਸਰਕਾਰ ਨਜ਼ਰ ਆ ਰਹੀ ਹੈ, ਜਿੱਥੇ ਕਿ ਲਗਾਤਾਰ ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਉਹਨਾਂ ਦੀਆਂ ਮਕਾਨਾਂ ਨੂੰ ਢਾਇਆ ਜਾ ਰਿਹਾ ਹੈ ਅਤੇ ਯੁੱਧ ਨਸ਼ਾ ਵਿਰੁੱਧ ਤਹਿਤ ਲਗਾਤਾਰ ਇਹ ਕਾਰਵਾਈਆਂ ਚੱਲ ਰਹੀਆਂ ਨੇ। ਤਾਂ ਐਸਐਸਪੀ ਵੱਲੋਂ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਗੜ੍ਹਸ਼ੰਕਰ ਦੇ ਪਿੰਡ ਦੇਣੋਵਾਲ ਬਸਤੀ ਸੈਂਸੀਆਂ ਵਿਖੇ ਜਿੱਥੇ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ, ਜਿਹੜੇ ਕਿ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ, ਐਸਐਸਪੀ ਸੰਦੀਪ ਕੁਮਾਰ ਮਲਿਕ ਜੀ ਸਾਡੇ ਨਾਲ ਨੇ। ਸਰ, ਕੀ ਕਹੋਗੇ, ਅੱਜ ਜਿਹੜੀ ਕਾਰਵਾਈ ਹੋਈ ਹੈ ਇਹ ਨਸ਼ਾ ਤਸਕਰਾਂ ਤੇ ਹੋਈ ਹੈ ਜਾਂ ਫਿਰ ਇਹ ਕਿਹੜੀ ਹੋਈ, ਯੁੱਧ ਨਸ਼ਿਆਂ ਵਿਰੁੱਧ ਹੈ ਜਾਂ ਫਿਰ ਇਹ ਨਜਾਇਜ਼ ਕਬਜ਼ਿਆਂ ਤੇ?
ਜੀ ਦੇਖੋ, ਅਸੀਂ ਖੜੇ ਹਾਂ ਅੱਜ ਦੇਨੋਵਾਲ ਖੁਰਦ, ਸਾਡਾ ਪੁਲਿਸ ਸਟੇਸ਼ਨ ਗੜਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ 'ਚ ਹੈਗਾ ਇਹ ਪਿੰਡ। ਇੱਥੇ ਇੱਕ ਬਸਤੀ ਹੈਗੀ ਜੋ ਕਿ ਕਾਫੀ ਸਾਡਾ ਹੌਟਸਪੌਟ ਹੈਗਾ because of drugs. ਉੱਥੇ ਹੀ ਇਹ ਕਾਰਵਾਈ ਚੱਲ ਰਹੀ ਹੈ। ਕਾਰਵਾਈ ਇਸ ਕਰਕੇ ਚੱਲ ਰਹੀ ਹੈ ਕਿਉਂਕਿ ਇਹਨਾਂ ਨੇ ਇਲੀਗਲ ਐਨਕਰੋਚਮੈਂਟਸ ਕੀਤੀ ਹੋਈ ਹੈ। ਨੀਅਰ ਅਬਾਊਟ 13 ਮਰਲੇ ਥਾਂ ਹੈਗੀ ਜੋ ਪੰਚਾਇਤੀ ਲੈਂਡ ਨੂੰ ਕਬਜ਼ਾ ਕੀਤਾ ਹੋਇਆ। ਤੋਂ ਬੀਡੀਪੀਓ ਸਾਹਿਬ ਵੱਲੋਂ ਸਰਵੇ ਕਰਨ ਤੋਂ ਬਾਅਦ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਪੁਲਿਸ ਹੈਲਪ ਵਾਸਤੇ ਇੱਥੇ ਬੁਲਾਇਆ ਗਿਆ ਸੀਗਾ ਐਂਡ ਕਾਫੀ ਭਾਰੀ ਮਾਤਰਾ ਦੇ ਵਿੱਚ ਅਸੀਂ ਅੱਜ ਇੱਥੇ ਪੁਲਿਸ ਬਲ ਲਾਇਆ ਹੈਗਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਕਾਫੀ ਸਾਡੇ ਸੀਨੀਅਰ ਆਫਸਰਸ ਇੱਥੇ ਮੌਜੂਦ ਨੇ। ਐਂਡ ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਬੰਦੇ ਹੈਗੇ ਜਿਨ੍ਹਾਂ ਨੇ ਇਲੀਗਲ ਐਨਕਰੋਚਮੈਂਟਸ ਕੀਤੀ ਹੈ, ਇਹਨਾਂ ਤੇ ਇਹ ਨੀਅਰ ਅਬਾਊਟ 9 ਫੈਮਿਲੀਜ਼ ਹੈ ਐਂਡ ਇਹਨਾਂ ਦੇ ਪਰਿਵਾਰਿਕ ਮੈਂਬਰਸ ਤੇ ਇਹਨਾਂ ਨੇ ਮਿਲਾ ਕੇ ਨੀਅਰ ਅਬਾਊਟ 100 FIRs ਦਰਜ ਨੇ, 100 ਕੇਸਿਸ ਦਰਜ ਹੈ, ਜਿਨ੍ਹਾਂ ਦੇ ਵਿੱਚੋਂ ਮੈਕਸਿਮਮ ਕੇਸਿਸ NDPS ਦੇ ਹੈ। ਜਿਹੜੀ ਐਨਕਰੋਚਮੈਂਟਸ ਕੀਤੀ ਹੈ, ਜੋ ਉਸਾਰੀ ਕੀਤੀ ਹੈ, ਉਹ ਵੀ 2 ਨੰਬਰ ਦਾ ਪੈਸਾ ਸਮਗਲਿੰਗ ਕਰਕੇ, ਪੈਡਲਿੰਗ ਕਰਕੇ ਇਹਨਾਂ ਨੇ ਕਮਾਇਆ ਹੈਗਾ। ਤਾਂ definitely it is a hit on their financials and ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ, ਉਸ ਮੁਹਿੰਮ ਦੇ ਵਿੱਚ ਵੀ ਇਹਨੂੰ ਦੇਖਿਆ ਜਾ ਸਕਦਾ ਹੈ। ਇਹ ਇਲੀਗਲ ਐਨਕਰੋਚਮੈਂਟਸ ਜੋ ਡਰੱਗ ਸਮਗਲਰਸ ਨੇ ਬਣਾਈ ਹੈ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਜੋ ਇਹ ਗਲਤ ਤਰੀਕੇ ਨਾਲ ਕਾਰਵਾਈ ਕਰਦੇ, ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ ਐਂਡ ਪ੍ਰਸ਼ਾਸਨ ਵੱਲੋਂ ਕੀਤੀ ਜਾਊਗੀ।
ਸਰ, ਇਹ ਕਿੰਨੇ ਕੁ ਘਰ ਹੈ ਤਕਰੀਬਨ ਜਿਹੜੇ ਕਿ ਢਾਏ ਜਾ ਰਹੇ ਨੇ?
ਜੀ, ਇਹ ਸਾਡੇ ਕੋਲ ਜਿਹੜਾ ਹੈਗਾ, ਇਹ 9 ਫੈਮਿਲੀਜ਼ ਹੈਗੀ ਜਿਨ੍ਹਾਂ ਨੇ ਐਨਕਰੋਚਮੈਂਟ ਕੀਤੀ ਹੋਈ ਹੈ ਅਲੱਗ-ਅਲੱਗ। ਇਹਦੇ ਵਿੱਚ ਇੱਕ ਹੈਗਾ ਗੁਲਜ਼ਾਰਾ, ਸੁਖਵਿੰਦਰ ਰਾਣੀ, ਗੁਰਦਿਆਲ ਸਿੰਘ, ਨਿਰਮਲ ਸਿੰਘ, ਅਮਰਜੀਤ ਕੌਰ, ਸ਼ਿੰਦੋ, ਤਿਲਕ ਰਾਜ, ਪਰਮਜੀਤ ਕੌਰ ਤੇ ਨਵਦੀਪ ਸਿੰਘ। ਇਹਨਾਂ ਦੀ ਫੈਮਿਲੀਜ਼ ਹੈਗੀ ਜਿਨ੍ਹਾਂ ਨੇ ਇਲੀਗਲ ਐਨਕਰੋਚਮੈਂਟਸ ਕੀਤੀ ਹੋਈ। ਅੱਜ ਇਹ ਸਾਰੀ ਐਨਕਰੋਚਮੈਂਟਸ ਨੂੰ ਹੀ ਢਾਇਆ ਜਾ ਰਿਹਾ ਇੱਥੇ।
ਸੋ ਇਹ ਸਨ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ, ਜਿਨ੍ਹਾਂ ਨੇ ਦੱਸਿਆ ਕਿ ਤਕਰੀਬਨ 9 ਘਰ ਨੇ ਜਿਹੜੇ ਕਿ ਨਜਾਇਜ਼ ਜਿਨ੍ਹਾਂ ਵੱਲੋਂ ਕਬਜ਼ੇ ਕੀਤੇ ਗਏ ਨੇ, ਉਹ ਅੱਜ ਕਾਰਵਾਈ ਕੀਤੀ ਗਈ ਹੈ। ਵੀਡੀਓ ਸਾਹਿਬ ਇੱਥੇ ਪਹੁੰਚੇ ਹੋਏ ਨੇ, ਪਟਵਾਰੀ ਸਾਹਿਬ ਪਹੁੰਚੇ ਗਏ ਨੇ। ਸੋ ਅੱਜ ਕਾਰਵਾਈ ਕੀਤੀ ਗਈ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਜਮੇਰ ਪਨੋੜ, Dainik Savera, ਗੜਸ਼ੰਕਰ।